ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪਾਲ ਸਿੰਘ, ਯੂਥ ਪ੍ਰੈਜ਼ੀਡੈਂਟ, ਸ਼੍ਰੋਮਣੀ akalidal amritsar, ਸ੍ਰੀ ਫ਼ਤਿਹਗੜ੍ਹ ਸਾਹਿਬ ਤੋਂ। ਅੱਜ ਸ੍ਰੀ ਫ਼ਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਗਿਆ bhai amritpalsingh ਜੀ ਦੇ ਹੱਕ ਦੇ ਵਿੱਚ ਤੇ ਮੋਦੀ ਸਰਕਾਰ ਦੇ ਖਿਲਾਫ। ਮੋਦੀ ਸਰਕਾਰ ਨਹੀਂ ਚਾਹੁੰਦੀ ਕਿ bhai amritpalsingh ਜੇਲ੍ਹ ਚੋਂ ਰਿਹਾ ਹੋ ਕੇ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਵਿੱਚ ਆਉਣ, ਤਾਂ ਉਹਨਾਂ ਨੇ NSA ਦੇ ਵਿੱਚ 1 ਸਾਲ ਦਾ ਵਾਧਾ ਕਰ ਦਿੱਤਾ ਹੈ। punjab ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਆਪਣੇ ਹਲਕਿਆਂ 'ਚ, ਆਪਣੇ ਆਪਣੇ ਜ਼ਿਲ੍ਹਿਆਂ 'ਚ ਵੱਧ ਗਿਣਤੀ ਲੈ ਕੇ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰਕੇ ਇੱਕ ਰੋਸ ਮਾਰਚ ਉਲੀਕੋ ਤੇ ਸਮੁੱਚੇ ਵਰਲਡ ਦੇ ਵਿੱਚ ਆਪਾਂ ਜਿਹੜੀ ਆਪਣੀ ਆਵਾਜ਼ ਹੈ ਉਸ ਨੂੰ ਬੁਲੰਦ ਕਰਿਆ ਜਾਵੇ, ਤਾਂ ਕਿ ਮੋਦੀ ਸਰਕਾਰ ਜਿਹੜੀ punjab ਦੀ ਹੱਕਾਂ ਦੀ ਆਵਾਜ਼ ਹੈ bhai amritpalsingh, ਉਸ ਨੂੰ ਰਿਹਾ ਮਜਬੂਰਨ ਕਰ ਦੇਣ। ਤਾਂ ਕਿ ਮੈਂ ਅਪੀਲ ਕਰਦਾ ਜਿੰਨੀ ਵੀ ਬਾਹਰਲੀ ਸਿੱਖ ਸੰਗਤ ਬੈਠੀ ਆ ਕਿ ਤੁਸੀਂ ਆਪਣੇ ਆਪਣੇ ਏਰੀਏ ਦੇ ਵਿੱਚ ਐਤਵਾਰ ਦਾ ਦਿਨ ਚੁਣ ਲਿਆ ਜਾਵੇ ਜਾਂ ਹੋਰ ਵੱਖ-ਵੱਖ ਜਿਹੜੇ ਸਮੇਂ ਕੱਢ ਕੇ ਇਹਨਾਂ ਦੇ ਸਫੀਦਖਾਨਿਆਂ ਦੇ ਉੱਤੇ ਇੱਕ ਰੋਸ ਪ੍ਰੋਟੈਸਟ ਕੀਤਾ ਜਾਵੇ ਕਿ ਡੈਮੋਕ੍ਰੇਸੀ ਦਾ ਜਿਹੜਾ ਇਹਨਾਂ ਨੇ ਘਾਣ ਕੀਤਾ ਹੈ, ਲਾਅ ਆਫ ਡੈਮੋਕ੍ਰੇਸੀ ਨੂੰ ਮਜ਼ਾਕ ਬਣਾ ਲਿਆ ਇੰਡੀਆ ਦੇ ਵਿੱਚ ਮੋਦੀ ਸਰਕਾਰ ਨੇ, ਉਸ ਦਾ ਦੁਨੀਆ ਪੱਧਰ ਦੇ ਵਿੱਚ ਇਹਨਾਂ ਦਾ ਜਲੂਸ ਕੱਢਿਆ ਜਾਵੇ ਤੇ ਚਿਹਰਾ ਨੰਗਾ ਕੀਤਾ ਜਾਵੇ ਕਿ ਸਿੱਖਾਂ ਨਾਲ ਭਾਰਤ ਦੇ ਵਿੱਚ ਦੋਹਰਾ ਮਾਪਦੰਡ ਅਪਣਾਇਆ ਜਾ ਰਿਹਾ ਹੈ, ਦੋਹਰੀ ਰਾਜਨੀਤੀ ਕਰਕੇ ਸਿੱਖਾਂ ਨੂੰ ਦਬਾਇਆ ਜਾ ਰਿਹਾ, ਉਹਨਾਂ ਦੇ ਹੱਕਾਂ ਨੂੰ ਦਬਾਇਆ ਜਾ ਰਿਹਾ ਹੈ। ਮੈਂ punjab ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਘਰਾਂ ਚੋਂ ਨਿਕਲੋ, ਹੁਣ ਘਰਾਂ ਦੇ ਵਿੱਚ ਵੜਨ ਦਾ ਸਮਾਂ ਨਹੀਂ ਹੈਗਾ ਏ। ਤੁਸੀਂ ਬਾਹਰ ਆਓ, ਆ ਕੇ ਰੋਸ ਮੁਜ਼ਾਹਰੇ ਕਰੋ, ਸੜਕਾਂ ਜਾਮ ਕਰੋ, ਡੀਸੀਆਂ ਨੂੰ ਮੈਮੋਰੈਂਡਮ ਦਿਓ, ਵੱਖ-ਵੱਖ ਰੂਪ ਦੇ ਵਿੱਚ ਜਿਵੇਂ ਵੀ ਆਪਾਂ ਕਰ ਸਕਦੇ ਹਾਂ ਉਸ ਮੁਹਿੰਮ ਨੂੰ ਅੱਗੇ ਲੈ ਕੇ ਜਾਈਏ, ਤਾਂ ਜੋ bhai amritpalsingh ਰਿਹਾ ਹੋ ਕੇ ਬਾਹਰ ਆਉਣ ਤੇ punjab ਦੀ ਜਿਹੜੀ ਨਸ਼ਿਆਂ ਦੇ ਵਿੱਚ ਗਲਤਾਨ ਹੋਈ ਜਵਾਨੀ ਆ ਉਸ ਨੂੰ ਸਿੱਧੇ ਰਾਹੇ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। bhai amritpalsingh ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ।